ਫਰੀਦਕੋਟ khabarnama ਤੇ ਸਭ ਦਾ ਸਵਾਗਤ ਹੈ। ਮੈਂ ਹਾਂ ਤੁਹਾਡਾ ਜਗਤਾਰ ਸਿੰਘ। ਜਿਵੇਂ ਕਿ ਅਸੀਂ ਤੁਹਾਨੂੰ ਪੰਜਾਬ ਦੀਆਂ ਗਤੀਵਿਧੀਆਂ ਆਪਣੇ ਚੈਨਲ ਤੇ ਦਿਖਾਉਂਦੇ ਰਹਿੰਦੇ ਹਾਂ ਤੇ ਕੋਸ਼ਿਸ਼ ਕਰ ਰਹੇ ਸੀ ਜਦੋਂ ਤੋਂ Canada ਦੇ ਵਿੱਚ ਆਏ ਹੋਏ ਹਾਂ ਕਿ ਤੁਹਾਨੂੰ Canada ਦੀਆਂ ਗਤੀਵਿਧੀਆਂ ਵੀ ਦਿਖਾਉਂਦੇ ਰਹੀਏ, ਆਪਾਂ ਤੁਹਾਡੇ ਨਾਲ ਗੱਲਬਾਤ ਵੀ ਲਾਈਵ ਕਰਦੇ ਰਹਿੰਦੇ ਨੇ। ਤੇ ਅੱਜ ਤੁਹਾਨੂੰ ਇੱਕ ਅਜਿਹੀ ਜਗ੍ਹਾ ਦਿਖਾਵਾਂਗੇ ਜੋ ਅਕਸਰ ਹੀ ਤੁਸੀਂ ਆਹ ਜਿਹੜੀ ਹੈਗੀ ਹੈ ਪੰਜਾਬੀ ਫਿਲਮਾਂ ਅਤੇ ਗਾਣਿਆਂ ਦੇ ਵਿੱਚ ਦੇਖੀ ਹੋਊਗੀ। ਜੋ ਇੱਥੇ ਲੋਕ Canada ਵਿੱਚ ਰਹਿ ਰਹੇ ਉਹਨਾਂ ਨੇ ਤਾਂ ਖਾਸ ਕਰਕੇ ਦੇਖੀ ਹੋਊਗੀ, ਨਹੀਂ ਤਾਂ ਅਕਸਰ ਹੀ ਆਪਾਂ ਫਿਲਮਾਂ ਦੇ ਵਿੱਚ, ਪੰਜਾਬੀ ਫਿਲਮਾਂ ਦੇ ਵਿੱਚ ਖਾਸ ਕਰਕੇ ਉਹ ਜਗ੍ਹਾ ਵੇਖੀ ਹੈਗੀ ਹੈ। ਉਹ ਤੁਹਾਨੂੰ ਅਸੀਂ ਦਿਖਾਵਾਂਗੇ। ਅਸੀਂ ਉੱਥੇ ਗਏ ਸੀ, ਸਾਰਾ ਸ਼ੂਟ ਕੀਤਾ, ਤੁਹਾਨੂੰ ਦਿਖਾਵਾਂਗੇ ਵੀ ਕਿੱਦਾਂ ਦੀ ਪਲੇਸ ਹੈਗੀ ਹੈ, ਕਿਵੇਂ ਉੱਥੇ ਲੋਕ ਕਿੱਥੋਂ ਕਿੱਥੋਂ ਆਉਂਦੇ ਨੇ, ਕੀ ਉਹਦਾ ਜਿਹੜਾ ਇਤਿਹਾਸ ਹੈਗਾ, ਕਿਵੇਂ ਦੀ ਉੱਥੇ ਵਧੀਆ ਲੱਗਦਾ, ਬਹੁਤ ਵਧੀਆ ਜਿਹੜਾ ਹੈਗਾ ਉੱਥੋਂ ਦਾ ਦ੍ਰਿਸ਼ ਹੈਗਾ, ਉਹ ਤੁਹਾਨੂੰ ਅਸੀਂ ਆਪਣੇ ਕੈਮਰੇ ਵਿੱਚ ਜੋ ਕੈਦ ਕੀਤਾ ਉਹ ਦਿਖਾਵਾਂਗੇ, ਉਹ ਅਸੀਂ ਪੇਸ਼ ਕਰ ਰਹੇ ਹਾਂ। ਤੇ ਨਾਲ ਦੀ ਨਾਲ ਤੁਹਾਨੂੰ ਆਓ ਦਿਖਾਉਣੇ ਆ ਉੱਥੋਂ ਦੇ ਇਤਿਹਾਸ ਬਾਰੇ। ਆਪਾਂ ਗੱਲ ਕਰਦੇ ਹਾਂ BritishColumbia ਦੇ WhiteRock ਦੀ। ਸੋ ਦੋਸਤੋ, WhiteRock ਦਾ ਵਿਊ ਦਿਖਾਉਣ ਲਈ ਅਸੀਂ ਆਪਣੀ ਕਾਰ ਦੇ ਵਿੱਚ ਜਿਹੜਾ ਹੈਗਾ ਰਵਾਨਾ ਹੋ ਚੁੱਕੇ ਸੀ। ਮੈਂ ਸੀ ਅਤੇ ਮੇਰੇ ਨਾਲ ਕੁਝ ਸਾਥੀ ਸਨ। ਅਸੀਂ WhiteRock ਦੇਖਣ ਗਏ ਸੀਗੇ, ਤੁਹਾਨੂੰ ਮਾਹੌਲ ਦਿਖਾਉਣੇ ਉੱਥੋਂ ਦਾ ਕਿਵੇਂ ਸੀ। ਅਸੀਂ ਪਹੁੰਚ ਚੁੱਕੇ ਹਾਂ WhiteRock, B C Canada. ਇਹ ਉਹ ਧਰਤੀ ਜਿੱਥੇ ਕਿ ਪੰਜਾਬੀ ਫਿਲਮਾਂ ਦੇ ਵਿੱਚ ਤੁਸੀਂ ਅਕਸਰ ਹੀ ਗੀਤਾਂ ਦੇ ਵਿੱਚ ਜਾਂ ਕਈ ਫਿਲਮਾਂ ਦੇ ਵਿੱਚ ਇਹ ਦ੍ਰਿਸ਼ ਜ਼ਰੂਰ ਦੇਖੇ ਹੋਣਗੇ। ਸਾਰੇ ਪਾਸੇ ਪਾਣੀ ਪਾਣੀ ਹੈ, ਵਿਚਾਲੇ ਇੱਕ ਜਿਹੜਾ ਹੈਗਾ ਰਸਤਾ ਬਣਿਆ ਹੋਇਆ ਲੱਕੜ ਦਾ, ਜਿਸ ਉੱਪਰ ਅਕਸਰ ਹੀ ਕਈ ਗਾਇਕਾਂ ਅਤੇ ਐਕਟਰਾਂ ਦੀਆਂ ਤਸਵੀਰਾਂ ਵੀ ਆਪਣੀ ਸੋਸ਼ਲ ਮੀਡੀਆ ਉੱਪਰ ਵਾਇਰਲ ਕੀਤੀਆਂ ਜਾਂਦੀਆਂ। ਇਹ ਉਹ ਜਗ੍ਹਾ ਹੈਗੀ ਹੈ WhiteRock। WhiteRock ਨੂੰ ਯਾਨੀ ਕਿ ਕਿਹਾ ਜਾਂਦਾ ਹੈ ਕਿ ਸਫੈਦ, ਯਾਨੀ ਕਿ ਚਿੱਟੇ ਸਫੈਦ ਪੱਥਰ ਜਾਂ ਪਹਾੜ ਦਾ ਸ਼ਹਿਰ ਜਿਹੜਾ ਕਿਹਾ ਜਾਂਦਾ ਹੈ। ਇੱਥੇ ਅਕਸਰ ਹੀ ਜਿਹੜਾ ਹੈਗਾ ਪੰਜਾਬੀ ਫਿਲਮਾਂ ਵਿੱਚ ਇਹ ਦੇਖਿਆ ਜਾਂਦਾ ਹੈਗਾ। ਬਹੁਤ ਸੋਹਣਾ ਵਿਊ ਹੈਗਾ, ਸਾਰੇ ਪਾਸੇ ਤੁਸੀਂ ਦੇਖ ਸਕਦੇ ਹੋ ਇੱਕ ਲੰਬਾ ਪੁਲ ਬਣਿਆ ਹੋਇਆ, ਅੱਗੇ ਸਾਰੇ ਪੱਥਰ ਨੇ, ਪੱਥਰ ਪਾਣੀ ਦੇ ਵਿੱਚ ਨੇ, ਇਸ ਕਰਕੇ ਕਾਲੇ ਹੋਏ ਪਏ ਨੇ, ਪਰ ਇਹ ਸ਼ਹਿਰ ਦਾ ਨਾਂ WhiteRock ਹੈ। ਬਹੁਤ ਸੋਹਣਾ ਦ੍ਰਿਸ਼ ਹੈ। ਇਸ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਉੱਨੀ ਸੌ ਇਕੱਤੀ ਦੇ ਵਿੱਚ ਇਸ ਮੈਮੋਰੀਅਲ ਪਾਰਕ ਦੀ ਜਿਹੜੀ ਸ਼ੁਰੂਆਤ ਕੀਤੀ ਗਈ ਸੀ। ਇੱਥੋਂ ਦੇ ਜਿਹੜੇ ਉਸ ਸਮੇਂ ਪਹਿਲੀ ਅਤੇ ਦੂਜੀ ਜੰਗ ਦੇ ਵਿੱਚ ਜੋ ਸ਼ਹੀਦ ਹੋਏ ਸਨ, ਉਹਨਾਂ ਨੂੰ ਸਮਰਪਿਤ ਇਹ ਪਾਰਕ ਤਿਆਰ ਕੀਤਾ ਗਿਆ ਸੀ। ਉਸ ਤੋਂ ਬਾਅਦ ਦੋ ਹਜ਼ਾਰ ਉੱਨੀ ਦੇ ਵਿੱਚ ਇਸ ਪਾਰਕ ਨੂੰ ਮੁੜ ਸੁਰਜੀਤ ਕੀਤਾ ਗਿਆ ਅਤੇ WhiteRock ਨਾਂ ਰੱਖਿਆ ਗਿਆ ਅਤੇ WhiteRock ਦੇ ਨਾਂ ਤੇ ਇਹ ਜਗ੍ਹਾ ਮਸ਼ਹੂਰ ਹੈਗੀ ਹੈ। ਇਸ ਜਗ੍ਹਾ ਦੇ ਉੱਪਰ ਸਾਰੇ ਪਾਸੇ ਸਮੁੰਦਰ ਹੈ। ਸਮੁੰਦਰ ਦੇ ਅੱਗੇ ਜਾ ਕੇ ਇਹ ਜਿਹੜੀ ਜਗ੍ਹਾ ਬਣੀ ਉਹ ਕਾਫੀ ਲੰਬੀ ਹੈਗੀ, ਤੁਸੀਂ ਦੇਖ ਸਕਦੇ ਹੋ। ਲੋਕ ਇੱਥੇ ਬੀਚ ਦੀ ਤਰ੍ਹਾਂ ਆਉਂਦੇ ਨੇ, ਇੱਥੇ ਬੈਠਦੇ ਨੇ, ਆਪਣੀਆਂ ਸੈਲਫੀਆਂ ਲੈਂਦੇ ਨੇ, ਫੋਟੋਆਂ ਕਰਦੇ ਨੇ। ਬਹੁਤ ਵਧੀਆ ਜਿਹੜਾ ਦ੍ਰਿਸ਼ ਇੱਥੇ ਬਣਿਆ ਹੁੰਦਾ ਹੈ।
ਖਾਸ ਕਰਕੇ ਇਸ ਸਮੇਂ ਜਦੋਂ ਅਸੀਂ ਗਏ ਸੀ, ਉਸ ਸਮੇਂ ਗਰਮੀ ਸੀ, ਪਰ ਵਧੀਆ ਸੀ, ਵਿਊ ਵਧੀਆ ਲੱਗ ਰਹੇ ਸਨ। ਬਹੁਤ ਸੋਹਣਾ ਜਿਹੜਾ ਹੈਗਾ ਸ਼ਹਿਰ ਹੈਗਾ। ਤੁਹਾਨੂੰ ਸ਼ਹਿਰ ਦੇ ਵੀ ਦਰਸ਼ਨ ਹੋਣੇ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਪਾਣੀ ਦੇ ਵਿੱਚ ਇਹ ਬੋਟ ਮਿਲ ਜਾਂਦੇ ਨੇ। ਤੁਸੀਂ ਵੀ ਇੱਥੇ ਬੋਟ ਹਾਇਰ ਕਰਕੇ ਆਪਣੀ ਬੋਟਿੰਗ ਕਰ ਸਕਦੇ ਹੋ, ਜਿਸ ਤਰ੍ਹਾਂ ਆਪਣਾ ਚੰਡੀਗੜ੍ਹ ਦੇ ਵਿੱਚ ਸੁਖਨਾ ਲੇਕ ਦੇ ਵਿੱਚ ਕਰਦੇ ਹਾਂ ਜਾਂ ਬਠਿੰਡੇ ਝੀਲ ਦੇ ਵਿੱਚ ਕਰਦੇ ਹਾਂ, ਉਸ ਤਰ੍ਹਾਂ ਇੱਥੇ ਵੀ ਬਣਿਆ ਹੈਗਾ। ਬਹੁਤ ਸੋਹਣਾ ਦ੍ਰਿਸ਼ ਹੈਗਾ। ਦੇਖਣ ਨੂੰ ਕਾਲਾ ਲੱਗਦਾ ਪਾਣੀ, ਪਰ ਪਾਣੀ ਸਾਫ਼ ਹੈ। ਕਾਫੀ ਦੂਰੋਂ ਦੂਰੋਂ ਲੋਕ ਇੱਥੇ ਆਉਂਦੇ ਨੇ ਸ਼ਾਮ ਦੇ ਸਮੇਂ, ਸਵੇਰ ਦੇ ਸਮੇਂ, ਕੰਢੇ ਦੇ ਉੱਪਰ ਸੈਰ ਵੀ ਕਰਦੇ ਨੇ ਤੇ ਇੱਥੇ ਜਿਹੜਾ ਹੈਗਾ ਇਹ ਸੈਲਫੀ ਪੁਆਇੰਟ ਕਹਿ ਸਕਦੇ ਆਪਾਂ ਕਿ ਫੋਟੋਆਂ ਕਰਾਉਣ ਵੀ ਆਉਂਦੇ ਨੇ। ਹਰ ਇੱਕ ਵਰਗ ਦੇ ਲੋਕ ਇਸ ਜਗ੍ਹਾ ਆਉਂਦੇ। WhiteRock ਦੇ ਵਿੱਚ ਜ਼ਿਆਦਾਤਰ ਚੀਨੀ ਲੋਕ ਜਿਹੜੇ ਰਹਿ ਰਹੇ ਨੇ, ਪੰਜਾਬੀ ਲੋਕ ਵੀ ਰਹੇ ਨੇ, ਬਹੁਤ ਘੱਟ ਰਹੇ ਨੇ, ਪਰ ਇਸ ਧਰਤੀ ਦੇ ਉੱਪਰ ਜਿਹੜਾ ਹੈ ਜ਼ਿਆਦਾਤਰ ਜਿਹੜਾ ਹੈਗਾ ਚੀਨੀ ਲੋਕ ਰਹੇ ਨੇ। ਇਹ ਕਾਫੀ ਲੰਬਾ ਜਿਹੜਾ ਏਰੀਆ ਹੈਗਾ, ਤੁਹਾਨੂੰ ਇਹ ਦਿਖਾ ਰਹੇ ਹਾਂ ਅਸੀਂ ਇੱਥੋਂ ਦਾ। ਇਹ ਤੁਸੀਂ ਵਿਊ ਦੇਖ ਸਕਦੇ ਹੋ ਕਿ ਘਰ ਦਿਸ ਰਹੇ ਨੇ ਤੇ ਨਾਲ ਦੀ ਨਾਲ ਜਿਹੜਾ ਰਸਤਾ ਹੈਗਾ ਉਸ ਦੇ ਉੱਪਰ ਵੀ ਜਿਹੜਾ ਹੈਗਾ ਇੱਥੇ ਬੈਠਣ ਲਈ ਤੁਹਾਡੀ ਜਗ੍ਹਾ ਬਣੀ ਹੁੰਦੀ ਹੈ, ਜਾਂ ਨਾਲ ਪੱਬ ਵਗੈਰਾ, ਬੀਅਰ ਬਾਰ, ਇੱਦਾਂ ਦੇ ਚੀਜ਼ ਇੱਥੇ ਖਾਣ ਪੀਣ ਦੀਆਂ ਚੀਜ਼ਾਂ ਕਾਫੀ ਨੇ ਜਿਹੜੀਆਂ ਰੋਡ ਦੇ ਉੱਪਰ ਨੇ। ਬਹੁਤ ਸੋਹਣੀ ਲੋਕੇਸ਼ਨ ਹੈ, ਕਿਉਂਕਿ ਇਸ ਜਗ੍ਹਾ ਦੇ ਉੱਪਰ ਕਾਫੀ ਪੰਜਾਬੀ ਫਿਲਮਾਂ ਸ਼ੂਟ ਹੋਈਆਂ ਸੀ ਤੇ ਅਸੀਂ ਸੋਚਿਆ ਵੀ ਇਸ ਨੂੰ ਜਾ ਕੇ ਜ਼ਰੂਰ ਦੇਖਿਆ ਜਾਵੇ, ਆਪਣੇ ਦੋਸਤਾਂ ਤੱਕ ਵੀ ਇਸ ਨੂੰ ਪਹੁੰਚਾਇਆ ਜਾਵੇ ਕਿ ਇਹ ਉਹ ਜਗ੍ਹਾ ਹੈਗੀ ਹੈ ਜਿੱਥੇ ਅਕਸਰ ਹੀ ਜਿਹੜਾ ਹੈਗਾ ਲੋਕ ਜਾਂਦੇ ਨੇ। ਦੂਸਰਾ ਪਾਸਾ ਇਸ 'ਤੇ ਇੱਕ ਹੋਰ ਵੀ ਹੋ ਜਾਂਦਾ ਕਿ ਇਸ ਦੇ ਰਸਤੇ ਦੇ ਵਿੱਚ ਜਿਹੜਾ ਹੈਗਾ ਲੇਕ ਦੇ ਅਤੇ ਰਸਤੇ ਵਿਚਾਲੇ ਜਿਹੜਾ ਇੱਕ ਟਰੈਕ ਜਾਂਦਾ, ਰੇਲਵੇ ਟਰੈਕ ਜਾਂਦਾ, ਉਸ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਕਿ ਟ੍ਰੇਨ ਜਿਹੜੀ ਲੰਘ ਰਹੀ ਹੈ। ਇਸ ਟ੍ਰੇਨ ਦਾ ਜਿਹੜਾ ਟਰੈਕ ਹੈ, ਇਸ ਨੂੰ ਵੀ ਕਈ ਗਾਣਿਆਂ ਦੇ ਵਿੱਚ ਵਰਤਿਆ ਗਿਆ, ਫੋਟੋਆਂ ਦੇ ਵਿੱਚ ਵਰਤਿਆ ਗਿਆ ਹੈਗਾ, ਕਿਉਂਕਿ ਇੱਥੇ ਕਾਫੀ ਅਕਸਰ ਜਿਹੜੀਆਂ ਹੈਗੀਆਂ ਜਿਹੜੀਆਂ ਫੋਟੋਆਂ ਜਿਹੜੀਆਂ ਜਾਂ ਮੂਵੀਆਂ, ਪੰਜਾਬੀ ਮੂਵੀ ਨੇ ਜਾਂ ਪੰਜਾਬੀ ਗੀਤ ਨੇ, ਉਹਨਾਂ ਵਿੱਚ ਦਰਸਾਇਆ ਗਿਆ ਹੈਗਾ। ਬਹੁਤ ਸੋਹਣਾ ਸ਼ਹਿਰ ਹੈਗਾ। ਜਿਹੜੇ ਇੱਥੇ ਲੋਕ ਰਹਿੰਦੇ ਨੇ ਉਹਨਾਂ ਨੇ ਜ਼ਰੂਰ ਵੇਖਿਆ ਹੈਗਾ। ਜਿਹੜੇ ਆਉਣ ਰਹੇ ਨੇ ਉਹ ਵੀ ਇਸ ਜਗ੍ਹਾ ਤੇ ਆ ਕੇ ਇੱਕ ਵਾਰ ਜ਼ਰੂਰ ਪਤਾ ਲੱਗੇ। ਹਾਲਾਂਕਿ ਗਰਮੀ ਸੀ, ਕੁਝ ਦਿਨਾਂ ਦੇ ਵਿੱਚ ਜਿਵੇਂ ਮੌਸਮ ਠੰਡਾ ਹੋਵੇ ਉਸ ਸਮੇਂ ਆਵੇ, ਨਾਲੇ ਫੋਟੋ ਬਹੁਤ ਸੋਹਣੀ ਹੁੰਦੀ ਹੈ ਤੇ ਜਿਹੜਾ ਹੈਗਾ ਮਾਹੌਲ ਪੂਰਾ ਵਧੀਆ ਹੁੰਦਾ। ਤੇ ਇਹ ਉਹ ਹੈਗਾ ਰੇਲਵੇ ਟਰੈਕ ਜੋ ਰਸਤੇ ਦੇ ਵਿੱਚ ਹੀ ਲੰਘਦਾ ਹੈ। ਜਿਹੜੇ ਹੈਗੀ ਹੈ ਟਰੈਕ ਹੈਗਾ, ਨਾਲ ਦੀ ਨਾਲ ਜਿਹੜਾ ਤੁਸੀਂ ਪੈਦਲ ਇੱਥੇ ਵਾਕ ਕਰਨੀ ਉਹ ਵੀ ਕਰ ਸਕਦੇ ਹੋ। ਦੂਜੇ ਪਾਸੇ ਇਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਜਿਹੜੇ ਹੈਗਾ ਲੋਕ ਪੈਦਲ ਵੀ ਆ ਰਹੇ ਨੇ। ਇੱਥੋਂ ਦੇ ਇਤਿਹਾਸ ਬਾਰੇ ਜ਼ਿਕਰ ਕੀਤਾ ਗਿਆ ਹੈਗਾ, White Rock, city of White Rock. ਤੇ ਇਹ ਜਿਹੜਾ ਹੈਗਾ ਉੱਪਰ ਦੀ ਖੜ੍ਹ ਕੇ ਆਪਾਂ ਜਿਹੜਾ ਤੁਹਾਨੂੰ ਦ੍ਰਿਸ਼ ਦਿਖਾ ਰਹੇ ਹਾਂ ਸਾਰਾ ਕਿੱਦਾਂ ਦ੍ਰਿਸ਼ ਹੈਗਾ। ਇਸ ਤਰ੍ਹਾਂ ਆਹ ਸੀਨ ਵੀ ਤੁਸੀਂ ਫਿਲਮਾਂ ਦੇ ਵਿੱਚ ਜ਼ਰੂਰ ਦੇਖਿਆ ਹੋਵੇਗਾ ਕਿ ਕਈ ਗਾਇਕ ਜਾਂ ਮਾਡਲ ਇਸ ਕੋਲ ਜਿਹੜੀ ਹੈਗੀਆਂ ਦੂਰਬੀਨ ਕੋਲ ਖੜ੍ਹ ਕੇ ਦੇਖਦੇ ਨੇ। ਇਹ ਵੀ ਮਾਹੌਲ ਤੁਸੀਂ ਅਕਸਰ ਹੀ ਇੱਥੇ ਦੇਖਿਆ ਹੋਊਗਾ। ਇਹ ਸਾਰੀ ਉਹ ਜਗ੍ਹਾ ਹੈਗੀ ਹੈ, ਬਹੁਤ ਸੋਹਣੀ ਲੋਕੇਸ਼ਨ ਹੈਗੀ ਹੈ। ਇੱਕ ਪਾਸੇ ਜਿਹੜਾ ਹੈਗਾ ਇਹ ਲੇਕ ਹੈਗੀ, ਦੂਜੇ ਪਾਸੇ ਜਿਹੜਾ ਸ਼ਹਿਰ ਦਾ ਮਾਹੌਲ, ਇਹ ਜਿਹੜੇ ਸਾਹਮਣੇ ਵੱਖ-ਵੱਖ ਬਾਰ ਨੇ, ਖਾਣ ਪੀਣ ਦੀਆਂ ਜਗ੍ਹਾ ਨੇ। ਬਹੁਤ ਸੋਹਣੀ ਜਿਹੜੀ ਲੋਕੇਸ਼ਨ ਇਹ ਹੈਗੀ ਹੈ ਤੇ ਬਹੁਤ ਸੋਹਣਾ ਸ਼ਹਿਰ ਇਹ ਹੈਗਾ। ਤੇ ਜੋ ਵੀ ਇੱਥੇ ਲੋਕ ਨੇ ਉਹ ਅਕਸਰ ਹੀ ਇੱਥੇ ਜਾਂਦੇ ਰਹਿੰਦੇ ਨੇ। ਤੁਹਾਨੂੰ ਅਸੀਂ ਇਹ ਵਿਊ ਇੱਕ ਵਾਰ ਜ਼ਰੂਰ ਦਿਖਾ ਦਈਏ। ਅਸੀਂ ਸੋਚਿਆ ਕਿ ਆਪਣੇ ਸਾਥੀਆਂ ਨੂੰ ਫਰੀਦਕੋਟ ਖਬਰਨਾਮੇ ਜ਼ਰੀਏ ਇਹ ਚੀਜ਼ ਦਾ ਦ੍ਰਿਸ਼ ਜ਼ਰੂਰ ਦਿਖਾਈਏ ਤੇ ਅਕਸਰ ਕੋਸ਼ਿਸ਼ ਕਰਾਂਗੇ ਹੋਰ ਵੀ ਅਜਿਹੀ ਜਗ੍ਹਾ ਨੇ ਜੋ Canada ਦੀ ਧਰਤੀ ਦੇ ਵਿੱਚ ਖਾਸ ਨੇ, ਜਿੰਨਾ ਚਿਰ ਅਸੀਂ ਇੱਥੇ ਹੈਗੇ ਤੁਹਾਨੂੰ ਦਿਖਾਉਂਦੇ ਰਹੀਏ।
ਸੋ ਦੋਸਤੋ, ਅਸੀਂ ਤੁਹਾਨੂੰ ਇਹ WhiteRock ਦਾ ਇਤਿਹਾਸ ਅਤੇ ਇੱਥੋਂ ਦੇ ਜੋ ਵਿਊ ਨੇ ਤੁਹਾਨੂੰ ਦਿਖਾਏ ਨੇ, ਕਿਵੇਂ ਲੱਗੇ ਇਸ ਨੂੰ ਸ਼ੇਅਰ ਜ਼ਰੂਰ ਕਰਨਾ। ਸਾਡੇ ਚੈਨਲ ਫਰੀਦਕੋਟ khabarnama ਨੂੰ ਜਿਨ੍ਹਾਂ ਨੇ ਹਜੇ ਤੱਕ ਫੋਲੋ ਨਹੀਂ ਕੀਤਾ ਜਾਂ ਲਾਈਕ ਨਹੀਂ ਕੀਤਾ, ਉਹ ਜ਼ਰੂਰ ਕਰਨ। ਧੰਨਵਾਦ ਦੋਸਤੋ।